ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਸਵਾਲ ਜਿਹੜਾ ਹੈਗਾ ਕਿਸਾਨ ਵੀਰਾਂ ਦਾ ਇਸ ਟਾਈਮ, ਯੂਰੀਆ ਦੀ ਪਹਿਲੀ ਕਿਸ਼ਤ ਦੇ ਨਾਲ ਕਿਹੜਾ ਸਮਾਨ ਪਾਈਏ? ਜਿਵੇਂ ਜਿਵੇਂ ਤੁਹਾਡੇ ਸਵਾਲ ਆਉਣਗੇ, ਉਵੇਂ ਉਵੇਂ ਹੀ ਨਾਲ ਦੀ ਨਾਲ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰਗਾ ਰੈਗੂਲਰ। ਜਿਹੜਾ ਝੋਨੇ ਬਾਰੇ ਮੈਂ ਡਿਟੇਲ 'ਚ ਇਹ ਤੋਂ ਪਹਿਲਾਂ ਇੱਕ ਖਾਦਾਂ ਬਾਰੇ ਵੀਡੀਓ ਪਾਈ ਆ ਕਿ ਪਹਿਲੇ ਇੱਕ ਇੱਕੀ ਦਿਨ ਕਿਹੜੀ ਖਾਦ ਖੁਰਾਕ ਦੀ ਜ਼ਰੂਰਤ ਹੁੰਦੀ ਆ, ਕਿਉਂਕਿ ਜਦੋਂ ਆਪਾਂ ਲਵਾਈ ਕਰਦੇ ਹਾਂ, ਕੱਦੂ ਕਰਨ ਵੇਲੇ ਮੈਂ ਬੇਨਤੀ ਕੀਤੀ ਸੀ ਕਿ ਪਾਣੀ ਬਹੁਤ ਘੱਟ ਰੱਖੋ, ਦੂਜੇ ਤੀਜੇ ਦਿਨ ਪਾਣੀ ਵਧਾ ਕੇ ਫਿਰ ਉਹ 'ਚ ਜਿਹੜਾ ਤੁਸੀਂ ਨਦੀਨ ਨਾਸ਼ਕ ਜਿਹੜਾ ਰੇਤੇ 'ਚ ਰਲਾ ਕੇ ਇੱਕ ਸਾਰ ਛੱਟਾ ਦੇਣਾ ਜਿੱਥੇ ਜ਼ਰੂਰਤ ਤੁਹਾਨੂੰ ਹੈਗੀ ਹੈ। ਫਿਰ ਛੇਵੇਂ ਸੱਤਵੇਂ ਦਿਨ ਜਾ ਕੇ ਯੂਰੀਆ ਦੀ ਪਹਿਲੀ ਕਿਸ਼ਤ ਤੁਸੀਂ ਦੇ ਦੇਣੀ ਹੈ, ਜਾਂ ਕਈ ਕਿਸਾਨ ਵੀਰ ਤੀਜਾ ਹਿੱਸਾ ਥੱਲੇ ਵੀ ਪਾ ਲੈਂਦੇ ਆ। ਜਿਹੜੀ ਕੋਈ ਪੋਟਾਸ਼ ਹੈ, ਕੋਈ ਜ਼ਰੂਰਤ ਅਨੁਸਾਰ ਕੋਈ ਜਿਹੜੀ ਕੋਈ ਫਾਸਫੋਰਸ ਤੱਤ ਤੁਸੀਂ ਦੇਣਾ, ਜਿਹਦੇ ਵਿੱਚ ਖਾਸ ਤੌਰ 'ਤੇ ਮੈਂ ਬੇਨਤੀ ਕੀਤੀ ਸੀ ਕਿ ਜੇ ਫਾਸਫੋਰਸ ਤੁਸੀਂ ਦੇਣੀ ਹੈ ਤਾਂ ਸਿੰਗਲ ਸੁਪਰ ਫਾਸਫੇਟ ਦੇ ਰੂਪ 'ਚ ਦਿਓ। ਫਾਸਫੋਰਸ ਬੜੀ ਲਿਮਟਿਡ ਐਡ ਹੋਊਗੀ, ਨਾਲ ਸਲਫਰ ਕੈਲਸ਼ੀਅਮ ਐਡ ਹੋ ਜਾਊਗਾ, ਸੋਇਲ ਕੰਡੀਸ਼ਨਿੰਗ ਹੋ ਜਾਊਗੀ, ਤੁਹਾਡੀ ਫਸਲ ਦੀ ਗਰੋਥ ਜਿਹੜੀ ਸ਼ੁਰੂਆਤੀ ਬੜੀ ਵਧੀਆ ਰਹੂਗੀ। ਪਹਿਲੀ ਕਿਸ਼ਤ ਆਪਾਂ ਸੱਤਵੇਂ ਦਿਨ ਦੇਣੀ ਹੈ, ਜੜ੍ਹ ਦੀ ਗਰੋਥ ਸ਼ੁਰੂ ਹੋ ਜਾਂਦੀ ਹੈ, ਉਦੋਂ ਬਾਅਦ ਫੋੜ ਲੈਣੀ ਜਿਹੜਾ ਬੂਟਾ ਸ਼ੁਰੂ ਕਰ ਦਿੰਦਾ। ਇਸ ਟਾਈਮ ਹੋਰ ਕਿਸੇ ਸਮਾਨ ਦੀ ਜ਼ਰੂਰਤ ਨਹੀਂ ਹੁੰਦੀ, ਫਾਲਤੂ ਖਰਚਾ ਹੈ। ਕੋਈ ਕਿਸਾਨ ਵੀਰ ਕੋਈ ਉੱਲੀ ਨਾਸ਼ਕ ਜਾਂ ਹੋਰ ਸਮਾਨ ਪਾਉਂਦੇ ਹੋਣਗੇ। ਇੱਕ ਹੋਰ ਬੇਨਤੀ, ਜਿਹੜੇ ਕਿਸਾਨ ਵੀਰ ਕੋਈ ਸਮਾਨ ਪਾਉਂਦੇ ਉਹਦੇ ਬਾਰੇ ਵੀ ਜ਼ਰੂਰ ਦੱਸਿਆ ਕਿ ਅਸੀਂ ਆਹ ਸਮਾਨ ਯੂਰੀਆ ਨਾਲ ਪਾਉਂਦੇ ਹਾਂ, ਉਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਵੀਡੀਓਜ਼ ਰਾਹੀਂ, ਤਾਂ ਕਿ ਹੋਰ ਕਿਸਾਨ ਵੀਰਾਂ ਤੱਕ ਜਾਣਕਾਰੀ ਜ਼ਰੂਰ ਪਹੁੰਚਦੀ ਰਹੇ, ਕਿਉਂਕਿ ਹੁਣ ਤੋਂ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਖਰਚਾ ਬਚਾਉਣ ਲੱਗਾਂਗੇ ਤਾਂ ਬਹੁਤ ਜਿਹੜਾ ਸੀਮਿਤ ਖਰਚੇ ਦੇ ਵਿੱਚ ਤੁਹਾਡੇ ਨਾਲ ਮੈਂ ਜਾਣਕਾਰੀਆਂ ਸਾਂਝੀਆਂ ਕਰਦਾ ਰਹੂੰ ਅਤੇ ਆਪਾਂ ਚੰਗਾ ਝਾੜ ਲਵਾਂਗੇ। ਇਹ ਮੇਰੀ ਬੇਨਤੀ ਆ, ਕਿਉਂਕਿ ਨਾਈਟ੍ਰੋਜਨ ਜਿਹੜੀ ਆਪਾਂ ਖੁਰਾਕ ਆ ਉਹ ਵੀ ਤੀਹ ਕਿੱਲੋ ਬੱਤੀ ਕਿੱਲੋ ਦੀ ਡੋਜ਼ ਦੇਣੀ ਆ ਖੜ੍ਹੇ ਪਾਣੀ 'ਚ ਆਪਾਂ ਨੂੰ, ਕਿਉਂਕਿ ਖੜ੍ਹਾ ਪਾਣੀ ਪੰਦਰਾਂ ਕੁ ਦਿਨ ਅਠਾਰਾਂ ਦਿਨ ਆਪਾਂ ਰੱਖਦੇ ਖੇਤ 'ਚ ਨਦੀਨ ਕੰਟਰੋਲ ਕਰਨ ਨੂੰ ਸਿਰਫ, ਜਾਂ ਖੇਤ 'ਚ ਕਿਤੇ ਬਹੁਤੀਆਂ ਜ਼ਿਆਦਾ ਤਰੇੜਾਂ ਨਾ ਪੱਟਣ। ਉਦੋਂ ਬਾਅਦ ਜਿਹੜਾ ਹੈਗਾ, ਕਿਉਂਕਿ ਜੇ ਤੁਸੀਂ ਇਸ ਟਾਈਮ ਦੇ ਉੱਤੇ ਜਿੰਕ ਵੀ ਨਾਲ ਦਿਓਗੇ ਨਾ ਪਹਿਲੀ ਕਿਸ਼ਤ ਦੇ ਨਾਲ ਯੂਰੀਆ ਦੇ ਨਾਲ, ਤਾਂ ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ ਹੁੰਦਾ ਕਿ ਜਿੰਕ ਕੱਲੀ ਪਾਓ, ਰੇਤਾ 'ਚ ਰਲਾ ਕੇ ਮਿੱਟੀ 'ਚ ਰਲਾ ਕੇ ਉਹਦਾ ਛੱਟਾ ਦਿਓ ਜੇ ਤੁਸੀਂ ਥੱਲੇ ਪਾਉਣੀ ਆ, ਵਰਨਾ ਤੁਸੀਂ ਅੱਗੇ ਜਾ ਕੇ ਸਪਰੇਅ ਕਰ ਸਕਦੇ, ਬਾਈ ਪੱਚੀ ਦਿਨ ਤੋਂ ਤੀਹ ਦਿਨ ਤੋਂ ਸਟਾਰਟ ਕਰ ਸਕਦੇ ਆ। ਇਸ ਟਾਈਮ ਜੇ ਤੁਸੀਂ ਜਿੰਕ ਵੀ ਪਾਓਗੇ ਤਾਂ ਉਹ ਵੀ ਤੁਹਾਨੂੰ ਰਿਜ਼ਲਟ ਨਹੀਂ ਨਹੀਂ ਦੇਊਗੀ ਜਿੰਨਾ ਚਿਰ ਖੇਤ ਨੂੰ ਹਵਾ ਨਹੀਂ ਲੱਗਦੀ। ਦੋ ਤਿੰਨ ਦਿਨ ਖੇਤ ਨੂੰ ਹਵਾ ਲੱਗੇ ਫੇਰ ਬੂਟੇ ਜਿਹੜੇ ਜਿੰਕ ਚੱਕਣ ਲੱਗਦੇ ਆ। ਪਾਣੀ ਬਹੁਤਾ ਜ਼ਿਆਦਾ ਖੜ੍ਹਾਉਣਾ ਨਹੀਂ ਹੈਗਾ, ਨਾਈਟ੍ਰੋਜਨ ਦੀ ਡੋਜ਼ ਦਿਓ। ਉਦੋਂ ਬਾਅਦ ਫਿਰ ਆਪਾਂ ਜਿਹੜੀ ਅਗਲੀ ਕਿਸ਼ਤ ਆ ਯੂਰੀਆ ਦੀ ਉਹ ਆਪਾਂ ਦੇਣੀ ਆ ਇੱਕੀ ਬਾਈ ਦਿਨ 'ਤੇ ਜਾ ਕੇ, ਉਦੋਂ ਪਹਿਲਾਂ ਯੂਰੀਆ ਨਾ ਦਿਓ। ਕਈ ਕਿਸਾਨ ਵੀਰ ਪੰਜ ਪੰਜ ਦਿਨ 'ਤੇ ਯੂਰੀਆ ਪਾਉਂਦੇ, ਉਹ 'ਚ ਲੋਸ ਤੁਹਾਡੇ ਵੱਧ ਹੁੰਦੇ, ਫਾਇਦਾ ਨਹੀਂ ਹੁੰਦਾ, ਕਿਉਂਕਿ ਪੂਰੀ ਯੂਰੀਆ ਪਹਿਲੀ ਜਿਹੜੀ ਹੈਗੀ ਆ ਉਹਦੀ ਜਿਹੜੀ ਅਵੇਲੇਬਿਲਟੀ ਹੋਣੀ ਹੈ, ਦੋ ਤਿੰਨ ਦਿਨ ਬਾਅਦ ਉਹਦੀ ਬੂਟੇ ਨੂੰ ਅਪਟੇਕ ਸ਼ੁਰੂ ਹੋਣੀ ਆ, ਫਿਰ ਉਹਨੇ ਜਿਹੜੇ ਹੈਗੇ ਉਹਨੂੰ ਯੂਟੀਲਾਈਜ਼ ਕਰਨਾ। ਅਤੇ ਜੇ ਆਪਾਂ ਉੱਤੋਂ ਉੱਤੋਂ ਪਾਈ ਜਾਵਾਂਗੇ ਤਾਂ ਉਹਦਾ ਜਿਹੜਾ ਹੈਗਾ ਕੋਈ ਬਹੁਤਾ ਫਾਇਦਾ ਨਹੀਂ ਹੋਣ ਵਾਲਾ। ਫਿਰ ਤੁਹਾਡੀ ਯੂਰੀਆ ਜਿਹੜੀ ਹੈਗੀ ਆ ਉਹ ਵੱਧ ਜਾਂਦੀ ਹੈ, ਯੂਰੀਆ ਦੀ ਡੋਜ਼ ਆਪਣੀ ਟੋਟਲ ਵੱਧ ਜਾਂਦੀ। ਕਿੱਥੇ ਆਪਾਂ ਤੀਹ ਤੀਹ ਪੈਂਤੀ ਕਿੱਲੋ ਦੀਆਂ ਤਿੰਨ ਕਿਸ਼ਤਾਂ ਪਾਉਣੀਆਂ, ਕਿੱਥੇ ਆਪਾਂ ਗੱਟਾ ਗੱਟਾ ਪੰਜ ਪੰਜ ਦਿਨ 'ਤੇ ਛੇ ਛੇ ਦਿਨ 'ਤੇ ਪਾਈ ਜਾਂਦੇ ਹਾਂ। ਫਿਰ ਕਿਸਾਨ ਵੀਰ ਇਹਦੇ ਪਿੱਛੇ ਥੋੜ੍ਹਾ ਜਿਹਾ ਕਈ ਕਹਿੰਦੇ ਹੁੰਦੇ ਸਾਡੇ ਜੀ ਕੋਈ ਅਗਾਂਹ ਬਿਮਾਰੀ ਪੈ ਜਾਂਦੀ ਹੈ, ਕੋਈ ਪੱਤਾ ਲਪੇਟ ਪੈ ਜਾਂਦੀ, ਉਹਦੇ ਬਾਰੇ ਵੀ ਤੁਹਾਡਾ ਜਿਹੜਾ ਕਿਸੇ ਕਿਸਮ ਦਾ ਕੋਈ ਭਰਮ ਭੁਲੇਖਾ ਉਹ ਵੀ ਆਪਾਂ ਨਾਲ ਦੀ ਨਾਲ ਮੈਂ ਵੀਡੀਓ 'ਚ ਅਪਡੇਟ ਆਉਣ ਵਾਲੇ ਸਮੇਂ 'ਚ ਕਰਦਾ ਰਹੂੰਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।